ਸ਼੍ਰੀ ਅਕਾਲ ਜੀ। ਅੱਜ ਵਾਲੇ ਇਹ ਵਾਲੇ ਦੁਪੱਟੇ ਰਹਿਣਗੇ। ਫਸਟ ਦੁਪੱਟਾ ਹੈ ਜੋ masleen ਤੇ ਆ, ਜਿਸ ਦਾ ਪ੍ਰਾਈਸ ਤਿੰਨ ਸੌ ਤੱਕ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਹੈਗਾ। ਢਾਈ ਮੀਟਰ ਦਾ ਦੁਪੱਟਾ ਹੋਵੇਗਾ ਤੇ ਫੋਰ ਸਾਈਡ ਤੇ ਇਸ ਤਰ੍ਹਾਂ ਗੋਲਡ ਦਾ ਵਰਕ ਹੋਏਗਾ ਕੰਨੀ ਦੇ ਉੱਤੇ। masleen ਦਾ ਪਲੇਨ ਦੁਪੱਟਾ, ਆਪਣੀ ਸ਼ਾਪ ਤੇ ਇਸ ਦਾ ਪ੍ਰਾਈਸ ਆ ਦੋ ਸੌ ਵੀਹ ਰੁਪਏ। ਦੋ ਸੌ ਵੀਹ ਦੇ ਵਿੱਚ ਪੂਰਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਤੁਹਾਨੂੰ ਮਿਲ ਰਿਹਾ ਹੈ। ਤੇ ਨੈਕਸਟ cotton ਦੇ ਦੁਪੱਟੇ। ਇਹ cotton ਦੇ ਦੁਪੱਟੇ ਵਿੱਚ ਇਸ ਤਰ੍ਹਾਂ ਲਾਈਨਿੰਗ ਜੀ ਹੋਏਗੀ। ਇਹ ਜਿਸ ਤਰ੍ਹਾਂ ਵਾਈਟ ਵੀ ਰੱਖ ਸਕਦੇ ਹਾਂ ਆਪਾਂ, ਤੇ ਆਪਾਂ ਸੂਟਾਂ ਦੇ ਨਾਲ, cotton ਦੇ ਸੂਟਾਂ ਨਾਲ ਡਾਈ ਕਰਾ ਸਕਦੇ ਹਾਂ। ਇਸ ਤਰ੍ਹਾਂ ਇਹਦੇ ਵਿੱਚ ਹੋਵੇਗਾ ਲਾਈਨਿੰਗ। ਇਸ ਦਾ ਪ੍ਰਾਈਸ ਮਾਰਕੀਟ ਦੇ ਵਿੱਚ ਡੇਢ ਸੌ ਆ, ਆਪਣੇ ਕੋਲ ਇਸ ਦਾ ਪ੍ਰਾਈਸ ਆ ਇੱਕ ਸੌ ਤੀਹ ਰੁਪਏ। ਇੱਕ ਸੌ ਤੀਹ ਦੇ ਵਿੱਚ ਇਹ ਦੁਪੱਟਾ ਮਿਲ ਰਿਹਾ। ਨੈਕਸਟ ਇਹ ਵੀ cotton ਦਾ ਦੁਪੱਟਾ ਪਲੇਨ ਦੇ ਵਿੱਚ। ਇਹ ਵਾਲਾ ਸਾਰੇ ਫੋਰ ਸਾਈਡ ਇਸ ਤਰ੍ਹਾਂ ਲੈਸ ਲੱਗੀ ਹੋਏਗੀ, ਕਰੋਸ਼ੀਆ ਲੈਸ ਆਹ ਵਾਲੇ ਦੁਪੱਟੇ ਤੇ। ਇਸ ਦਾ ਪ੍ਰਾਈਸ ਦੋ ਸੌ ਤੱਕ ਚੱਲ ਰਿਹਾ ਮਾਰਕੀਟ, ਦੋ ਸੌ ਤੇ ਇੱਕ ਸੌ ਅੱਸੀ ਇੰਨਾ ਪ੍ਰਾਈਸ ਇਹਦਾ ਮਾਰਕੀਟ ਦੇ ਵਿੱਚ ਚੱਲ ਰਿਹਾ, ਬਟ ਆਪਣੇ ਸ਼ਾਪ ਤੇ ਇਸ ਦਾ ਪ੍ਰਾਈਸ ਵੀ ਇੱਕ ਸੌ ਤੀਹ ਰੁਪਏ ਹੀ ਰਹੇਗਾ। ਪਲੇਨ ਦੇ ਵਿੱਚ ਦੁਪੱਟਾ ਹੈਗਾ, cotton, ਬਿਲਕੁਲ ਸੌਫਟ cotton. ਇਹ ਸਾਰੇ ਦੁਪੱਟੇ ਨੇ ਤਿੰਨੇ ਅਲੱਗ-ਅਲੱਗ ਉਹਦੇ, masleen ਦਾ ਤੇ ਦੋ cotton ਦੇ। ਆਪਣੀ ਸ਼ਾਪ ਤੇ ਆ ਕੇ ਤੁਸੀਂ ਲਿਜਾ ਸਕਦੇ ਹੋ। Thank you so much.